ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਸਟੇਸ਼ਨ ਚੋਣ ਲਈ ਸੱਦਾ ਦਿੱਤਾ ਗਿਆ ਸੀ ਸਤਾਰਾਂ ਨੌ ਦੋ ਹਜ਼ਾਰ ਚੌਵੀ, ਤੇ ਸਟੇਸ਼ਨਾਂ ਤੇ ਹੁਣ ਕਿਹੜੇ ਕਿਹੜੇ ਤੈਨਾਤੀਆਂ ਹੋ ਗਈਆਂ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕਿਹੜੇ ਕਿਹੜੇ ਅਧਿਆਪਕਾਂ ਦੀ ਲਿਸਟ ਜਾਰੀ ਕੀਤੀ ਗਈ ਹੈ ਤੇ ਲਿਸਟ ਵਿੱਚ ਆਪਣਾ ਨਾਮ, ਖੇਤਰ ਜਲਦੀ ਤੋਂ ਜਲਦੀ ਦੇਖ ਲਓ ਤੇ ਜਿੱਥੇ ਹੁਣ ਤੁਹਾਡੀ ਡਿਊਟੀ ਲੱਗਣੀ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਚੁਣੇ ਗਏ ਅਧਿਆਪਕਾਂ ਦੇ ਨਾਮ ਅਤੇ ਸਟੇਸ਼ਨ ਲਿਸਟ ਪੂਰੀ ਦੀ ਪੂਰੀ ਜਾਰੀ ਕਰ ਦਿੱਤੀ ਗਈ ਹੈ। ਤੇ ਜਿਹੜੇ ਉਹਨਾਂ ਨੇ ਨਾਲ ਹੀ ਨੋਟਿਸ ਦੇ ਵਿੱਚ ਕੁਝ ਕਿਹਾ ਹੈ ਕਿ ਜਿਹੜੇ ਸਕੂਲ ਅਲਾਟ ਕੀਤੇ ਗਏ ਨੇ, ਉੱਥੇ ਜਲਦੀ ਤੋਂ ਜਲਦੀ ਹਾਜ਼ਰੀ ਦੇਣਾ ਯਕੀਨੀ ਬਣਾਇਆ ਜਾਵੇ। ਤਾਂ ਆਪਾਂ ਦੋਸਤੋ ਪੂਰਾ ਨੋਟਿਸ ਤੁਹਾਨੂੰ ਰੀਡ ਕਰਕੇ ਦਿਖਾਵਾਂਗੇ ਤੇ ਜਿਹੜੀਆਂ ਵੀ ਅਹਿਮ ਜਾਣਕਾਰੀਆਂ ਹੈਗੀਆਂ ਨੇ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਸੋ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ, ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਕਿ ਹਰ ਇੱਕ ਤਰ੍ਹਾਂ ਦੀ ਅਪਡੇਟ ਭਰਤੀਆਂ ਦੇ ਰਿਗਾਰਡਿੰਗ ਤੁਹਾਨੂੰ ਸਭ ਤੋਂ ਪਹਿਲਾਂ ਤੇ ਜਲਦੀ ਮਿਲ ਸਕੇ। ਸੋ ਦੋਸਤੋ, ਅੱਜ ਦੀ ਜਿਹੜੀ ਲਿਸਟ ਜਾਰੀ ਕੀਤੀ ਗਈ ਹੈ, ਇਹਦੇ ਰਿਗਾਰਡਿੰਗ ਜੇ ਕੋਈ ਤੁਹਾਡੀ ਕੁਐਰੀ ਹੋਵੇ ਜਾਂ ਕੋਈ ਕੁਐਸਚਨ ਹੋਵੇ ਤਾਂ ਤੁਸੀਂ ਉਹ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਪੁੱਛ ਲੈਣਾ। ਤੇ ਬਾਕੀ ਤੁਹਾਨੂੰ ਅੱਜ ਵੈਸੇ ਪੂਰੀ ਲਿਸਟ ਮੈਂ ਪੜ੍ਹ ਕੇ ਦਿਖਾਊਂਗਾ ਵੀ ਕਿੱਥੇ ਕਿੱਥੇ ਕੀ ਕੀ ਆਪਾਂ ਨੂੰ ਚੀਜ਼ਾਂ ਇੰਪੋਰਟੈਂਟ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਕੋਈ ਕੁਐਰੀ ਹੋਏਗੀ, ਪਰ ਫਿਰ ਵੀ ਜੇ ਕੋਈ ਰਹਿ ਜਾਵੇ ਕੋਈ ਚੀਜ਼ ਤਾਂ ਮੈਨੂੰ ਜ਼ਰੂਰ ਦੱਸਣਾ। ਚਲੋ ਦੋਸਤੋ, ਆਪਾਂ ਪੜ੍ਹਦੇ ਉਹ ਨੋਟਿਸ ਜਿਹੜਾ ਕਿ ਜਾਰੀ ਕੀਤਾ ਗਿਆ ਸਿੱਖਿਆ ਬੋਰਡ ਦੇ ਦਫ਼ਤਰ ਵੱਲੋਂ। ਤਾਂ ਦੇਖੋ ਜੀ, ਇਹਦੇ ਵਿੱਚ ਪਹਿਲੇ ਲਿਖਿਆ ਗਿਆ ਕਿ ਮਿਤੀ ਚੌਦਾਂ ਨੌ ਦੋ ਹਜ਼ਾਰ ਚੌਵੀ ਨੂੰ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਸਟੇਸ਼ਨ ਚੋਣ ਲਈ ਸੱਦਾ ਦਿੱਤਾ ਗਿਆ ਸੀ ਕਰਮਚਾਰੀਆਂ ਨੂੰ ਤੇ ਉਹਨਾਂ ਨੇ ਕਰਮਚਾਰੀਆਂ ਨੇ ਚੋਣ ਵੀ ਕਰ ਲਈ ਸੀ ਤੇ ਪ੍ਰੋਵੀਜ਼ਨਲੀ ਤੈਨਾਤੀਆਂ ਹੇਠ ਹੇਠ ਲਿਖੇ ਅਨੁਸਾਰ ਕੀਤੀਆਂ ਜਾਂਦੀਆਂ ਹਨ। ਤਾਂ ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਸਾਰੀਆਂ ਆਪਣੇ ਕੋਲ ਲਿਸਟ ਜਾਰੀ ਹੋ ਚੁੱਕੀ ਹੈ, ਜਿਨ੍ਹਾਂ ਜਿਨ੍ਹਾਂ ਦੀ ਜਿੱਥੇ ਜਿੱਥੇ ਡਿਊਟੀ ਹੈ, ਜਿਵੇਂ ਕਿ ਫਤਿਹਗੜ੍ਹ ਸਾਹਿਬ, ਪਟਿਆਲਾ, ਬਠਿੰਡਾ, ਸਭ ਤਰ੍ਹਾਂ ਦੀ। ਠੀਕ ਹੈ ਜੀ, ਹੁਣ ਆਪਾਂ ਥੱਲੇ ਪੜ੍ਹ ਲੈਂਦੇ ਹਾਂ ਜਿਹੜੀਆਂ ਕਿ ਸੰਬੰਧਿਤ ਦੇ ਨਾਲ ਜ਼ਰੂਰੀ ਹਦਾਇਤਾਂ ਇਹਨਾਂ ਨੇ ਲਿਖੀਆਂ ਨੇ। ਆਪਾਂ ਤਿੰਨ ਨੰਬਰ ਤੋਂ ਸ਼ੁਰੂ ਕਰਨੇ ਹਾਂ। Civil writ petition number Baldev Singh ਬਨਾਮ ਜੋ ਵੀ ਸੀਗੇ, ਹਾਈ ਕੋਰਟ ਵੱਲੋਂ ਕੀਤੇ ਗਏ ਫੈਸਲੇ ਦੇ ਸਨਮੁਖ ਜਿਨ੍ਹਾਂ ਕਰਮਚਾਰੀਆਂ ਨੇ ਮਾਸਟਰ ਡਿਗਰੀ ਪੰਜਾਬ ਰਾਜ ਤੋਂ ਬਾਹਰਲੀ ਯੂਨੀਵਰਸਿਟੀ ਤੋਂ ਡਿਸਟੈਂਸ ਮੋਡ ਰਾਹੀਂ ਯੂ ਜੀ ਸੀ ਦੀ ਗਾਈਡਲਾਈਨਸ ਮਿਤੀ ਪਹਿਲਾਂ ਕੀਤੀ, ਉਹਨਾਂ ਕਰਮਚਾਰੀਆਂ ਨੂੰ ਪ੍ਰੋਵੀਜ਼ਨਲ ਪਦਉੰਨਤ ਕੀਤਾ ਜਾਂਦਾ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੋ ਵੀ ਹੈ, ਅੰਤਿਮ ਹੋਣ ਵਾਲਾ ਫੈਸਲਾ ਪਦਉੰਨਤੀਆਂ ਤੇ ਲਾਗੂ ਹੋਵੇਗਾ। ਇਹ ਤਾਂ ਦੋਸਤੋ ਰਿਟ ਵਾਲੇ ਹੈਗੇ ਨੇ ਸਾਰੇ, ਠੀਕ ਹੈ ਜੀ, ਇਹ ਨਹੀਂ। ਉਸ ਤੋਂ ਬਾਅਦ ਹੈਗਾ, ਸਟੇਸ਼ਨ ਮਿਲਣ ਉਪਰੰਤ ਕਰਮਚਾਰੀ ਤਿੰਨ ਦਿਨਾਂ ਦੇ ਅੰਦਰ ਅੰਦਰ ਅਲਾਟ ਕੀਤੇ ਗਏ ਸਟੇਸ਼ਨ ਤੇ ਹਰ ਹਾਲਤ ਵਿੱਚ ਹਾਜ਼ਰ ਹੋਣਾ ਯਕੀਨੀ ਬਣਾਉਣਗੇ। ਜੇਕਰ ਕਰਮਚਾਰੀ ਮਿੱਥੇ ਸਮੇਂ ਦੇ ਅੰਦਰ ਅੰਦਰ ਅਲਾਟ ਕੀਤੇ ਗਏ ਸਟੇਸ਼ਨ ਤੇ ਹਾਜ਼ਰ ਨਹੀਂ ਹੁੰਦਾ ਤਾਂ ਉਸ ਨੂੰ ਲੈਕਚਰਰ ਦੀ ਪਦਉੰਨਤ ਤੋਂ ਸੰਬੰਧਿਤ ਵਿਸ਼ੇ ਵਿੱਚ ਦੋ ਸਾਲ ਲਈ ਡੀਬਾਰ ਕਰ ਦਿੱਤਾ ਜਾਵੇਗਾ। ਸੰਬੰਧਿਤ ਡੀ ਡੀ ਓ ਅਜਿਹੇ ਕਰਮਚਾਰੀਆਂ ਦੀ ਸੇਵਾ ਪੱਤਰੀ ਵਿੱਚ ਡੀ ਬੀ ਆਰ ਸੰਬੰਧੀ ਐਂਟਰੀ ਕਰਨਾ ਯਕੀਨੀ ਬਣਾਉਣਗੇ।
ਸੰਬੰਧਿਤ ਕਰਮਚਾਰੀ ਤਰੱਕੀ ਵਾਲੇ ਸਟੇਸ਼ਨ ਤੇ ਹਾਜ਼ਰ ਹੋਣ ਦੀ ਸੂਰਤ ਵਿੱਚ ਆਪਣਾ ਤਰੱਕੀ ਸੇਵਾ ਰਿਕਾਰਡ ਸੰਬੰਧੀ ਡਾਟਾ ਈ ਪੰਜਾਬ ਪੋਰਟਲ ਤੇ ਇਸ ਪੱਤਰ ਦੇ ਜਾਰੀ ਹੋਣ ਦੇ ਸੱਤ ਦਿਨਾਂ ਦੇ ਅੰਦਰ ਅੰਦਰ ਅਪਡੇਟ ਕਰਨਾ ਯਕੀਨੀ ਬਣਾਉਣਗੇ। ਅਲਾਟ ਕੀਤੇ ਸਟੇਸ਼ਨ ਤੇ ਹਾਜ਼ਰ ਨਾ ਹੋਣ ਅਤੇ ਡਾਟਾ ਅਪਲੋਡ ਨਾ ਕਰਨ ਦੀ ਸੂਰਤ ਵਿੱਚ ਸੰਬੰਧਿਤ ਕਰਮਚਾਰੀ ਨੂੰ ਨਿਯਮਾਂ ਅਨੁਸਾਰ ਦੋ ਸਾਲ ਦੇ ਸਮੇਂ ਲਈ ਡੀ ਬਾਰ ਕਰ ਦਿੱਤਾ ਜਾਏਗਾ। ਮੁੜ ਸਪਸ਼ਟ ਕੀਤਾ ਜਾਂਦਾ ਕਿ ਡੀ ਬਾਰ ਸੰਬੰਧੀ ਕਾਰਵਾਈ ਈ ਪੋਰਟਲ ਤੇ ਉਪਲਬਧ ਡਾਟੇ ਦੇ ਆਧਾਰ ਤੇ ਹੀ ਕੀਤੀ ਜਾਏਗੀ। ਹੁਕਮ ਜਾਰੀ ਹੋਣ ਉਪਰੰਤ ਕਿਸੇ ਕਰਮਚਾਰੀ ਦੇ ਵਿਰੁੱਧ ਵਿਭਾਗੀ ਕਾਰਵਾਈ, ਸਜ਼ਾ ਦਾ ਅਸਰ, ਵਿਜੀਲੈਂਸ ਇਨਕੁਆਇਰੀ ਜਾਂ ਕੋਈ ਵੀ ਕੋਰਟ ਕੇਸ ਚੱਲਦਾ ਪਾਇਆ ਜਾਂਦਾ ਤਾਂ ਇਹ ਜ਼ਿੰਮੇਵਾਰੀ ਡੀਡੀਓ ਪ੍ਰਿੰਸੀਪਲ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਦੀ ਹੋਵੇਗੀ। ਉਸ ਕਰਮਚਾਰੀ ਨੂੰ ਹੀ ਫਾਰਗ ਕੀਤਾ ਜਾਵੇਗਾ ਤੇ ਨਾ ਹੀ ਹਾਜ਼ਰ ਕਰਵਾਇਆ ਜਾਏਗਾ। ਜੇਕਰ ਕੋਈ ਕਰਮਚਾਰੀ ਉਪਰੋਕਤ ਸ਼ਰਤਾਂ ਪੂਰੀਆਂ ਨਹੀਂ ਕਰਦਾ ਤਾਂ ਉਸ ਕਰਮਚਾਰੀ ਦੀ ਕੀਤੀ ਗਈ ਪਦਉੰਨਤੀ ਰੱਦ ਸਮਝੀ ਜਾਏਗੀ। ਇਸ ਸੰਬੰਧੀ ਸਕੂਲ ਮੁਖੀ ਜਾਂ ਡੀਡੀਓ ਵਿਭਾਗ ਨੂੰ ਤੁਰੰਤ ਸੂਚਿਤ ਕਰੇਗਾ। ਤੇ ਇਹ ਵੀ ਸਪਸ਼ਟ ਕੀਤਾ ਜਾਂਦਾ ਕਿ ਵਿਭਾਗ ਵੱਲੋਂ ਜੋ ਵੀ ਸੀ ਲੈਕਚਰਰ ਕਾਡਰ ਦੀ ਸੀਨੀਅਰਤਾ ਦੀ ਬਣੀ ਹੋਈ ਹੈ, ਜਿਸ ਸੰਬੰਧ ਵਿੱਚ ਹੁਣ ਤੱਕ ਲੈਕਚਰਰ ਕਾਡਰ ਵਿੱਚ ਹੋਈਆਂ ਪਦਉੰਨਤੀ ਦਾ ਮੁੜ ਤੋਂ ਰਿਵਿਊ ਕੀਤਾ ਜਾਣਾ, ਜਿਸ ਅਨੁਸਾਰ ਇਹਨਾਂ ਪਦਉੰਨਤ ਲੈਕਚਰਰ ਕਰਮਚਾਰੀਆਂ ਦੀ ਨਿਯੁਕਤੀ ਮਿਤੀ ਰਿਵਿਊ ਕਰਨ ਉਪਰੰਤ ਦਰਜ ਕਰਦੇ ਹੋਏ ਸੀਨੀਅਰਤਾ ਵਿੱਚ ਲਿਆਂਦਾ ਜਾਏਗਾ। ਜੇਕਰ ਹੁਕਮ ਜਾਰੀ ਹੋਣ ਉਪਰੰਤ ਭਵਿੱਖ 'ਚ ਕਰਮਚਾਰੀ ਦੇ ਸੇਵਾ ਵੇਰਵੇ, ਵਿੱਦਿਅਕ ਯੋਗਤਾ ਸੰਬੰਧੀ ਵੇਰਵੇ ਗਲਤ ਜਾਂ ਅਣਉਚਿਤ ਪਾਏ ਜਾਂਦੇ ਹਨ ਤਾਂ ਬਿਨਾਂ ਨੋਟਿਸ ਜਾਰੀ ਕੀਤੇ ਕਰਮਚਾਰੀ ਨੂੰ ਰਿਵਰਟ ਕਰਨ ਦਾ ਅਧਿਕਾਰ ਵਿਭਾਗ ਪਾਸ ਰਾਖਵਾਂ ਹੋਵੇਗਾ ਤੇ ਇਸ ਹੁਕਮ ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤੇ ਜਾਂਦੇ ਨੇ। ਸੋ ਦੋਸਤੋ, ਇਹ ਸੀ ਸਾਰਾ ਨੋਟਿਸ ਜਿਹੜਾ ਕਿ ਆਪਾਂ ਰੀਡ ਕਰ ਲਿਆ। ਸੋ ਇਹਨਾਂ ਦੇ ਵਿੱਚ ਜਿਹੜੇ ਜਿਹੜੇ ਸਟੂਡੈਂਟਸ ਦੇ ਨਾਮ ਸ਼ਾਮਿਲ ਨੇ, ਜਿਹੜੇ ਜਿਹੜੇ ਅਧਿਆਪਕ ਉਹਨਾਂ ਨੂੰ ਸਟੇਸ਼ਨ ਅਲਾਟ ਕੀਤੇ ਗਏ ਨੇ, ਉੱਥੇ ਤਿੰਨ ਦਿਨਾਂ ਦੇ ਅੰਦਰ ਅੰਦਰ ਉਹ ਜ਼ਰੂਰ ਪਹੁੰਚਣ, ਠੀਕ ਹੈ ਜੀ। ਸੋ ਨਹੀਂ ਤਾਂ ਉਹਨਾਂ ਨੂੰ ਤਿੰਨ ਦਿਨਾਂ ਦੇ ਅੰਦਰ ਅੰਦਰ ਜੇਕਰ ਉਹ ਉੱਥੇ ਨਹੀਂ ਪਹੁੰਚਦੇ ਤਾਂ ਉਹਨਾਂ ਨੂੰ ਡੀ ਬਾਰ ਕਰ ਦਿੱਤਾ ਜਾਏਗਾ, ਮਤਲਬ ਕਿ ਦੋ ਸਾਲ ਦੇ ਲਈ ਫਿਰ ਉਹ ਆਪਣੀ ਸੀਨੀਅਰਤਾ ਨਹੀਂ ਦਿਖਾ ਸਕਣਗੇ, ਮਤਲਬ ਕਿ ਉਹਨਾਂ ਨੂੰ ਪਦਉੰਨਤੀ ਨਹੀਂ ਦਿੱਤੀ ਜਾਵੇਗੀ। ਸੋ ਇਹ ਨੋਟਿਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ।